ਸੁਣ ਲਿਓ ਮੇਰੀਆਂ, ਵਿਸਥਾਰ ਦੇ ਨਾਲ ਦੱਸਣਾ ਚਾਹੁੰਦਾ ਕਿ
ਸ਼ੇਅਰ ਕਰ ਦਿਓ ਜੀ ਜਿੰਨੇ ਵੀ ਤੁਸੀਂ।
ਵੀਹ ਤਰੀਕ ਨੂੰ ਭਾਨਾ ਫੜਿਆ ਜਾਂਦਾ, ਉਨੱਤੀ ਤਰੀਕ ਨੂੰ ਇਸੇ ਪਿੰਡ ਇਕੱਠ ਹੁੰਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਆ। ਆਪਾਂ ਐਲਾਨ ਕਰਦੇ ਆ ਕਿ ਪੰਜ ਤਰੀਕ ਨੂੰ ਆਪਾਂ ਅਗਲਾ ਇਕੱਠ ਕਰਕੇ ਮੁੱਖ ਮੰਤਰੀ ਦੇ ਘਰ ਨੂੰ ਜਾਣਾ। ਪੰਜ ਤਰੀਕ ਤੋਂ ਆਪਾਂ ਤਿੰਨ ਤਰੀਕ ਕਰ ਦਿੰਦੇ ਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਹੀ ਭਾਨੇ ਤੇ ਇੱਕ ਹੋਰ ਮੁਕੱਦਮਾ ਦਰਜ ਹੁੰਦਾ ਚੈਨੀ ਖੋਹਣ ਦਾ, ਪਟਿਆਲੇ ਇੱਕ ਮੁਕੱਦਮਾ ਦਰਜ ਹੁੰਦਾ ਮੋਹਾਲੀ ਫਿਰੌਤੀ ਦਾ, ਉਹਦੇ ਵਿੱਚ ਭਾਨੇ ਦੇ ਛੋਟੇ ਭਰਾ ਅਮਲੇ ਨੂੰ ਵੀ ਪਾ ਦਿੰਦੇ ਆ। ਸੋ ਇਸੇ ਕਰਕੇ ਆਪਾਂ ਪੰਜ ਤੋਂ ਤਿੰਨ ਤਰੀਕ ਕੀਤੀ ਸੀ ਵੀ ਜ਼ਬਰ ਘਟਣ ਦੀ ਬਜਾਏ ਜ਼ਬਰ ਵੱਧ ਰਿਹਾ ਹੈ। ਤਿੰਨ ਤਰੀਕ ਨੂੰ ਬੜੀਆਂ ਕੋਸ਼ਿਸ਼ਾਂ ਕੀਤੀਆਂ ਸਰਕਾਰ ਨੇ, ਡਰਾਇਆ, ਧਮਕਾਇਆ। ਇੱਕ ਮਿੰਟ ਵੀਰੇ ਬੋਲ ਲੈਣ ਦਿਓ। ਬਹੁਤ ਕੋਸ਼ਿਸ਼ਾਂ ਇਹਨਾਂ ਦੀਆਂ, ਐਸਐਚਓ ਦੇ ਫੋਨ, ਡੀਐਸਪੀਆਂ ਦੇ ਫੋਨ, ਸੀਆਈ ਇੰਚਾਰਜਾਂ ਦੇ ਫੋਨ, ਘਰੋਂ ਘਰੀ ਪੁਲਿਸ ਭੇਜਤੀ। ਕਈ ਤਾਂ ਨੌਜਵਾਨ ਬੁਲਾ ਲਏ ਥਾਣਿਆਂ 'ਚ, ਉਹਨਾਂ ਦੀਆਂ ਰਿਸ਼ਤੇਦਾਰੀਆਂ ਲਿਖਣ ਲੱਗ ਗਏ ਵੀ ਤੇਰੇ ਨਾਨਕੇ ਕਿੱਥੇ ਆ, ਮਾਸੀਆਂ ਕਿੱਥੇ ਆ, ਭੂਆ ਕਿੱਥੇ ਬਹਿ ਗਏ, ਤੇਰੀ ਕਿਹੜੀ ਆਈਡੀ ਚੱਲਦੀ ਆ। ਸੋ ਇਹ ਵਰਤਾਰਾ ਬਹੁਤ ਜ਼ੋਰ ਨਾਲ ਚਲਾਇਆ, ਥਾਂ ਥਾਂ ਦੇ ਉੱਤੇ ਬੈਰੀਕੇਡ ਲਾਤੇ, ਰੋਕਾਂ ਲਾਤੀਆਂ। ਮਹਿਰਾ ਚੌਕ ਦੇ ਵਿੱਚ ਨੌਜਵਾਨ ਕੁੱਟੇ ਵੀ ਗਏ, ਇੱਕ ਨੌਜਵਾਨ ਦਾ ਮੋਢਾ ਤਾਰਤਾ ਕੁੱਟ ਕੇ। ਜਾਣੇ ਹਰ ਸੰਭਵ ਕੋਸ਼ਿਸ਼ ਕੀਤੀ ਵੀ ਇਕੱਠ ਨਹੀਂ ਹੋਣ ਦੇਣਾ। ਕਈ ਆਗੂਆਂ ਨੂੰ, ਕਈ ਬੰਦਿਆਂ ਨੂੰ ਜਿਹੜੇ ਲੜ ਰਹੇ ਸੀ, ਅਗਵਾਈ ਕਰ ਰਹੇ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਕਈ ਫੜ ਲਏ ਗਏ। ਉਸ ਦਿਨ ਘੱਟੋ ਘੱਟ ਤਿੰਨ ਤਰੀਕ ਨੂੰ ਦੋ ਤਿੰਨ ਹਜ਼ਾਰ ਮੁੰਡਾ ਸਾਰੇ ਪੰਜਾਬ ਦੇ ਵੱਖ-ਵੱਖ ਥਾਣਿਆਂ 'ਚ ਫੜ ਲਿਆ ਗਿਆ। ਜਿਹੜੇ ਤਰੀਕਾ ਹੁੰਦਾ ਵੀ ਕਿਸੇ ਤਰੀਕੇ ਨਾਲ ਦਹਿਸ਼ਤ ਪਾ ਦਿਓ, ਡਰ ਪੈਦਾ ਕਰ ਦਿਓ ਮਨਾਂ ਦੇ ਵਿੱਚ। ਇਹ ਗੱਲ ਆਪਾਂ ਉਦੋਂ ਵੀ ਦੇਖੀ ਜਦੋਂ ਐਨਐਸਏ ਲਾਈ, ਡਿਬਰੂਗੜ੍ਹ ਜਾ ਕੇ ਆਪਣੇ ਨੌਜਵਾਨਾਂ ਨੂੰ ਸੁੱਟਿਆ। ਅਠਾਰਾਂ ਮਾਰਚ ਦੀ ਗੱਲ ਹੈ। ਅਠਾਰਾਂ ਮਾਰਚ ਨੂੰ ਇਹਨਾਂ ਨੇ ਕੀ ਮਾਹੌਲ ਬਣਾਇਆ, ਫੋਰਸਾਂ ਮੰਗਾਈਆਂ ਸੈਂਟਰ ਤੋਂ, ਨੈੱਟ ਬੰਦ ਕਰਤੇ, ਆਪਾਂ ਨੂੰ ਘਰਾਂ 'ਚ ਤਾੜਤਾ, ਆਪਾਂ ਡਰ ਗਏ ਵੀ ਪਤਾ ਨਹੀਂ ਕੀ ਹੋ ਜਾਊਗਾ। ਇਹੀ ਸਟੇਟ ਦਾ ਇੱਕ ਖਾਸਾ ਹੁੰਦਾ, ਸਟੇਟ ਦਾ ਇੱਕ ਇਹ ਹੰਢਾ ਹੰਢਿਆ ਵਰਤਿਆ ਇੱਕ ਹਥਿਆਰ ਹੁੰਦਾ ਵੀ ਲੋਕਾਂ ਨੂੰ ਡਰਾ ਕੇ ਰਾਜ ਕਰਨਾ। ਉਹ ਕਿਸ ਤਰੀਕੇ ਨਾਲ ਡਰਾਉਂਦੇ ਆ, ਕਿਹੜਾ ਬੰਦਾ ਕਿਵੇਂ ਦਬਦਾ ਹੈ, ਉਸ ਤਰੀਕੇ ਨਾਲ ਉਵੇਂ ਦਬਾਅ ਪਾਉਂਦੇ ਆ। ਆਪਾਂ ਇੰਨੀ ਗੱਲ ਤੇ ਡਰ ਜਾਂਦੇ, ਨੌਜਵਾਨ ਇੱਥੇ ਅੱਜ ਵੀ ਆਏ ਆ, ਖੜੇ ਆ। ਮੈਂ ਬਾਰ-ਬਾਰ ਇਹ ਗੱਲ ਕਹਿਣਾ ਵੀ ਜੇ ਕੋਈ ਤੁਹਾਨੂੰ ਥਾਣੇ ਦਾ ਐਸਐਚਓ, ਕੋਈ ਡੀਐਸਪੀ ਫੋਨ ਵੀ ਕਰਦਾ ਵੀ ਭਾਈ ਥਾਣੇ ਆ ਕੇ ਜਾ, ਤਾਂ ਥਾਣੇ ਨਹੀਂ ਜਾਣਾ। ਉਹਨੂੰ ਸਵਾਲ ਪੁੱਛਣਾ ਵੀ ਦੱਸ ਭਾਈ, ਮੇਰੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ, ਮੇਰੇ ਖਿਲਾਫ ਕੋਈ ਮੁਕੱਦਮਾ ਦਰਜ ਹੈ, ਮੈਨੂੰ ਕਿਉਂ ਬੁਲਾ ਰਿਹਾ?
ਜੇ ਸੱਦਣਾ ਤਾਂ ਕੋਈ ਗੱਲ ਨਹੀਂ, ਮੈਂ ਆਪਣਾ ਵਕੀਲ ਲੈ ਕੇ ਆਉਣਾ, ਮੈਂ ਨਾਲ ਮੀਡੀਆ ਲੈ ਕੇ ਆਉਣਾ, ਪੁੱਛ ਕੀ ਪੁੱਛਣਾ ਚਾਹੁੰਦਾ। ਜੇ ਪਿੰਡ ਦੇ ਵਿੱਚ ਚਾਰ ਗੱਡੀਆਂ ਆ ਜਾਂਦੀਆਂ, ਅਸੀਂ ਗਾਂਹ ਕੰਧਾਂ ਤੇ ਚੜ੍ਹ ਜਾਂਦੇ ਆ ਜਾਂ ਘਰਾਂ ਦੇ ਕੁੰਡੇ ਲਾ ਲੈਂਦੇ ਆ। ਕੀ ਗੱਲ ਬਈ, ਅਸੀਂ ਜੇ ਸਾਡੇ ਕਿਸੇ ਨੌਜਵਾਨ ਨੂੰ ਫੜ ਕੇ ਲਿਜਾਂਦੇ ਆ, ਐਡਾ ਵੱਡਾ ਪਿੰਡ ਹੁੰਦਾ ਹੈ, ਕੀ ਪਿੰਡ ਘੇਰ ਨਹੀਂ ਸਕਦਾ?
ਉਹ ਆ ਗਏ ਯਾਰ ਫਾਜ਼ਿਲਕਾ।
ਪਰ ਉੱਥੇ ਅਸੀਂ ਵੀ ਆਪਾਂ ਕੀ ਲੈਣਾ, ਜਿਹੜੀ ਆਪਾਂ ਕੀ ਲੈਣ ਵਾਲੀ ਗੱਲ ਆ ਨਾ, ਬੜੀ ਖਤਰਨਾਕ ਆ। ਜੇ ਅੱਜ ਆਪਾਂ ਨਹੀਂ ਕੁਝ ਲੈਣਾ ਤੇ ਕੱਲ ਨੂੰ ਅਗਲਿਆਂ ਨੇ ਵੀ ਕੁਝ ਨਹੀਂ ਲੈਣਾ, ਤੇ ਵਾਰੀ ਸਾਰਿਆਂ ਦੀ ਆਉਣੀ ਆ। ਇਹ ਆਪਾਂ ਦੇਖ ਲਿਆ, ਐਨ ਐਸ ਏ ਲੱਗੀ, ਅੰਮ੍ਰਿਤਪਾਲ ਵਰਗਿਆਂ ਨੂੰ ਚੱਕ ਕੇ ਡਿਬਰੂਗੜ੍ਹ ਸਿੱਟਤਾ, ਆਪਾਂ ਘਰਾਂ 'ਚ ਵੜ ਕੇ ਬਹਿ ਗਏ। ਉਹ ਹਰੀਕੇ ਪੱਤਣ ਮੋਰਚਾ ਲੱਗਿਆ ਕਿੱਡਾ ਵੱਡਾ, ਉੱਥੇ ਵੀ ਅਪੀਲ ਕੀਤੀ ਵੀ ਪਹੁੰਚੋ, ਨਹੀਂ ਪਹੁੰਚੇ। ਅਸੀਂ ਹਾਜੀ ਦੇ ਦਿਨ ਇਕੱਠ ਰੱਖਿਆ ਬਠਿੰਡੇ ਗੁਰਦੁਆਰੇ ਇੱਕੀ ਤੇ ਤੇਈ ਮਾਰਚ ਨੂੰ ਦੋ ਦਿਨ, ਉੱਥੇ ਪੰਜਾਹ ਤੋਂ ਜ਼ਿਆਦਾ ਬੰਦੇ ਨਹੀਂ ਇਕੱਠੇ ਹੋਏ। ਡਰ ਕੇ ਮਸਲੇ ਹੱਲ ਨਹੀਂ ਹੋਣੇ। ਆ ਮੋਦੀ ਦਾ ਬਿਆਨ ਸੁਣਿਆ, ਪਾਰਲੀਮੈਂਟ ਦੇ ਵਿੱਚ ਬੋਲਿਆ, ਕਹਿੰਦਾ ਜਿਹੜਾ ਅਗਲਾ ਸਾਡਾ ਸੈਸ਼ਨ ਆਉਣਾ ਚੌਵੀ ਤੋਂ ਬਾਅਦ ਦਾ, ਇਹ ਵੱਡੇ ਫੈਸਲੇ ਲਏ ਜਾਣਗੇ। ਵੱਡੇ ਫੈਸਲੇ ਕੀ ਆ? ਅਗਲੇ ਸਿੱਧੇ ਰੂਪ ਦੇ ਵਿੱਚ ਤੁਹਾਨੂੰ ਦੱਬਣਾ ਚਾਹੁੰਦੇ ਆ, ਦੱਬ ਚੁੱਕੇ ਆ। ਤਖਤ ਹਜ਼ੂਰ ਸਾਹਿਬ ਦੇ ਉੱਤੇ ਸੰਪੂਰਨ ਤੌਰ ਦੇ ਉੱਤੇ ਗਵਰਨਮੈਂਟ ਨੇ ਜਾਂ ਸਰਕਾਰ ਨੇ ਕਹਿ ਲਈ ਜਾਂ ਸਟੇਟ ਨੇ ਕਹਿ ਲਈ ਜਾਂ ਏਜੰਸੀਆਂ ਨੇ ਕਹਿ ਲਈ ਕਬਜ਼ਾ ਕਰ ਲਿਆ। ਆਪਾਂ ਬੋਲੇ, ਇਕੱਠ ਹੋਇਆ, ਬਿਆਨ ਆਏ ਮਾੜੇ ਮੋਟੇ, ਪਰ ਨਹੀਂ ਆਪਾਂ ਚੁੱਪ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ੇ ਹੋ ਚੁੱਕੇ ਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ੇ ਹੋ ਚੁੱਕੇ ਆ, ਤਖਤ ਸ੍ਰੀ ਪਟਨਾ ਸਾਹਿਬ ਤੇ ਕਬਜ਼ੇ ਹੋ ਚੁੱਕੇ ਆ। ਆਪਾਂ ਤਾਂ ਮੈਨੂੰ ਐ ਲੱਗਦਾ ਵੀ ਵਿਆਹਾਂ ਦੇ ਵਿੱਚ ਇਕੱਲੇ ਲੱਤਾਂ ਬਾਹਾਂ ਕਰਾਉਣ ਵਾਲੇ ਜੋਗੇ ਰਹਿ ਗਏ, ਜਾਂ ਆਪਾਂ ਦਾਰੂ ਪਿਆਲਾ ਪੀ ਕੇ ਘਰਾਂ 'ਚ ਵੜ ਜਾਂਦੇ ਆ, ਜਾਂ ਆਪਾਂ ਕਹਿੰਦੇ ਆਪਾਂ ਕੀ ਲੈਣਾ। ਅਗਲੇ ਲਗਾਤਾਰ ਦੱਬੀ ਤੁਰੇ ਆਉਂਦੇ, ਦੱਬੀ ਤੁਰੇ ਆਉਂਦੇ ਆ। ਹੁਣ ਸਿੱਧਾ ਐਲਾਨ ਹੋ ਗਿਆ ਵੀ ਜੋ ਗੁਰਦੁਆਰਾ ਦਾ ਪ੍ਰਬੰਧ ਆ ਸਾਡਿਆਂ ਦਾ, ਉਹ ਸਟੇਟ ਦੇਖੂਗੀ, ਉਹ ਗਵਰਨਮੈਂਟ ਦੇਖੂਗੀ। ਇਹਨੂੰ ਗੁਲਾਮੀ ਕਹਿੰਦੇ, ਹੋਰ ਕੀ ਹੈ ਇਹ? ਇਹਦੇ ਲਈ ਵੀ ਅਸੀਂ ਉਵੇਂ ਉੱਠੇ ਨਹੀਂ ਹੈਗੇ ਜਿਵੇਂ ਉੱਠਣਾ ਚਾਹੀਦਾ। ਅਸਲ ਮੈਨੂੰ ਲੱਗਦਾ ਕਿ ਅਸੀਂ ਉਸ ਪਾਸੋਂ ਭੱਜ ਰਹੇ ਹਾਂ, ਪਰ ਹੌਲੀ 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 ਲਗਾਤਾਰ ਇਹ ਹਮਲੇ ਨੇ ਤੇਜ਼ ਵੀ ਹੋਣਾ ਤੇ ਵਧਣਾ ਵੀ ਹੈ। ਇਸ ਕਰਕੇ ਸਮਝਣ ਦੀ ਲੋੜ ਆ ਕਿ ਜਿੱਧਰ ਨੂੰ ਸਟੇਟ ਤੁਰੀ ਹੋਈ ਹੈ, ਇੱਥੇ ਜੇ ਇਕੱਠੇ ਹੋ ਜਾਓਗੇ ਤਾਂ ਬਚੇ ਰਹਿ ਜਾਓਗੇ, ਨਹੀਂ ਨਾ ਤੁਹਾਡਾ ਧਰਮ, ਨਾ ਤੁਹਾਡੀ ਧਰਤੀ, ਨਾ ਤੁਹਾਡੀ ਬੋਲੀ, ਨਾ ਤੁਹਾਡੇ ਪਾਣੀ, ਨਾ ਤੁਹਾਡਾ ਇਤਿਹਾਸ, ਇੱਕ ਵੀ ਚੀਜ਼ ਇਹਨਾਂ ਨੇ ਜਿਉਂਦੀ ਨਹੀਂ ਛੱਡਣੀ। ਦੱਬ ਦੇਣਗੇ, ਖਤਮ ਕਰ ਦੇਣਗੇ, ਮਾਰ ਦੇਣਗੇ। ਅਸੀਂ ਫਸੇ ਖੜੇ ਆ ਨਿੱਜੀ ਕਿੜਾਂ ਦੇ ਵਿੱਚ। ਹੁਣ ਇਹ ਕੀ ਕਰਦੇ ਆ?
ਇੱਕ ਹੋਰ ਏਜੰਡਾ ਚੱਲਿਆ ਹੋਇਆ ਸਟੇਟ ਦਾ, ਆਪਣੇ ਲੜ ਰਹੇ ਬੰਦਿਆਂ ਦੇ ਖਿਲਾਫ ਜਿਹੜੇ ਆਪਣੀ ਧਰਤੀ ਦੀ ਗੱਲ ਕਰਦੇ ਆ, ਆਪਣੀ ਬੋਲੀ, ਆਪਣੇ ਪਾਣੀ, ਆਪਣੇ ਇਤਿਹਾਸ ਦੀ ਗੱਲ ਕਰਦੇ ਆ, ਆਪਣੇ ਧਰਮ ਦੀ ਗੱਲ ਕਰਦੇ ਆ, ਆਪਣੇ ਲੋਕਾਂ ਨੂੰ ਜੋੜਦੇ ਆ, ਉਹਨਾਂ ਖਿਲਾਫ ਇੱਕ ਏਜੰਡਾ ਚਲਾਇਆ ਹੋਇਆ। ਕਈ ਬੰਦੇ ਤਾਂ ਜਾਣ ਬੁੱਝ ਕੇ, ਮਿੱਥ ਕੇ, ਸਾਜ਼ਿਸ਼ ਦੇ ਤਹਿਤ ਏਜੰਡਾ ਚਲਾ ਰਹੇ ਨੇ ਵਿੱਚ ਵੜ ਕੇ। ਕਈ ਜਾਣੇ ਅਣਜਾਣੇ ਜੋ ਏਜੰਡੇ ਦਾ ਸ਼ਿਕਾਰ ਹੋ ਰਹੇ ਨੇ। ਇਹਦੇ ਪਹਿਲਾਂ ਹੀ ਹੋਇਆ, ਜਿੰਨੇ ਬੰਦੇ ਸਾਡੇ ਤੋਂ ਪਹਿਲਾਂ ਮਾਰੇ ਗਏ ਆ ਜਾਂ ਜੇਲ੍ਹ ਸਿੱਟੇ ਗਏ ਆ, ਸਾਰਿਆਂ ਦੇ ਖਿਲਾਫ ਏਜੰਡਾ ਮਿੱਥ ਕੇ ਚਲਾਇਆ ਗਿਆ। ਕਿਉਂਕਿ ਇਹ ਕੀ ਇਹਨਾਂ ਦਾ ਕੀ ਚੀਜ਼ ਹੁੰਦੀ ਹੈ ਵੀ ਜਿਹੜੇ ਲੜਨ ਵਾਲੇ ਲੋਕ ਆ, ਜਿਹਦੀ ਗੱਲ ਸੁਣਦੇ ਆ ਲੋਕ, ਇੱਕ ਵਾਰੀ ਲੋਕਾਂ ਦੇ ਵਿੱਚੋਂ ਉਹਦਾ ਆਧਾਰ ਖਤਮ ਕਰੋ, ਉਹਨੂੰ ਸ਼ੱਕੀ ਬਣਾ ਦਿਓ, ਉਹਦੇ ਖਿਲਾਫ ਐਡਾ ਜਾਲ ਬੁਣ ਦਿਓ, ਐਡੇ ਇਲਜ਼ਾਮ ਲਾ ਦਿਓ ਕਿ ਲੋਕ ਕਹਿੰਦੇ ਇਹ ਬੰਦਾ ਗਲਤ ਆ। ਜਿੱਦੇ ਉਹ ਬੰਦਾ ਸਟੇਟ ਉਸੇ ਬੰਦੇ ਨੂੰ ਮਾਰ ਦਿੰਦੀ ਹੈ ਜਾਂ ਉਸੇ ਬੰਦੇ ਨੂੰ ਚੱਕ ਕੇ ਜੇਲ੍ਹ ਸਿੱਟ ਦਿੰਦੀ ਹੈ, ਜਿਹੜੇ ਬੰਦੇ ਦੇ ਖਿਲਾਫ ਵਰਤਾਂਤ ਸਿਰਜਦੇ ਹੁੰਦੇ ਆ ਉਹ ਚੁੱਪ ਕਰਕੇ ਘਰਾਂ 'ਚ ਵੜ ਜਾਂਦੇ ਆ ਤੇ ਲੋਕ ਭੁੱਲ ਭੁਲਾ ਜਾਂਦੇ ਆ। ਹੁਣ ਵੀ ਇਹੀ ਹੋ ਰਿਹਾ। ਮੇਰੇ ਖਿਲਾਫ ਕੀ ਏਜੰਡਾ ਚੱਲਿਆ? ਜਦੋਂ ਮੈਂ ਇੱਕ ਤਰੀਕ ਨੂੰ ਮੈਨੂੰ ਘਰੇ ਘੇਰ ਲਿਆ, ਜਿੱਦੇ ਭਗਵੰਤ ਮਾਨ ਨੇ ਲੁਧਿਆਣੇ ਡਿਬੇਟ ਰੱਖੀ ਸੀਗੀ, ਨਜ਼ਰਬੰਦ ਕਰ ਲਿਆ ਮੈਨੂੰ ਘਰੇ ਆ ਕੇ ਤਿੰਨ ਵਜੇ ਪੁਲਿਸ ਨੇ ਸਵੇਰੇ। ਉਹਦੇ ਕਹਿੰਦੇ ਮਿੱਥ ਕੇ ਘਰੇ ਬਹਿ ਗਿਆ, ਸਰਕਾਰ ਨਾਲ ਸੈਟਿੰਗ ਕਰਕੇ ਬਹਿ ਗਿਆ, ਪੁਲਿਸ ਨਾਲ ਮਿਲੀ ਭੁਗਤ ਨਾਲ ਬਹਿ ਗਿਆ। ਜੇ ਮੈਂ ਤਿੰਨ ਤਰੀਕ ਨੂੰ ਬਚ ਬਚਾ ਕੇ ਕਿਸੇ ਤਰੀਕੇ ਨਾਲ ਇੱਥੇ ਮੋਰਚੇ ਤੇ ਪਹੁੰਚ ਗਿਆ, ਕਹਿੰਦੇ ਇਹ ਮਿਲ ਕੇ ਪਹੁੰਚ ਗਿਆ। ਸੋ ਇਹ ਜਿਹੜੇ ਏਜੰਡੇ ਨੇ, ਇਹ ਸਮਝਣ ਦੀ ਕੋਸ਼ਿਸ਼ ਕਰੋ। ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਉੱਥੇ ਮੈਂ ਇਕੱਲਾ ਨਹੀਂ ਪਹੁੰਚਿਆ, ਮੈਂ ਕਈ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ ਵੀ ਉੱਥੇ ਕਿਸਾਨ ਆਗੂ ਵੀ ਪਹੁੰਚੇ, ਕਿ ਉਹ ਵੀ ਮਿਲ ਕੇ ਪਹੁੰਚ ਗਏ। ਪਰ ਇਹ ਵਰਤਾਂਤ ਸਿਰਜਣ ਦੇ ਵਿੱਚ ਲਗਾਤਾਰ ਇਹਨਾਂ ਨੇ ਪੂਰਾ ਜ਼ੋਰ ਲਾਇਆ, ਬੰਦਿਆਂ ਨੇ ਏਜੰਡਾ ਮਿੱਥ ਕੇ ਚਲਾਇਆ। ਉਹ ਉੱਥੇ ਕਿਵੇਂ ਪਹੁੰਚ ਗਿਆ ਜਿਹਦੇ ਕੋਲ ਗਨਮੈਨ ਸੀ ਜੀ, ਫਲਾਨਾ ਸੀ, ਢਿਮਕਾ ਸੀ ਜੀ, ਉਹ ਸਰਕਾਰ ਨਾਲ ਮਿਲਿਆ ਹੋਇਆ ਜੀ। ਜਿਹੜਾ ਬੰਦਾ ਪਿਛਲੇ ਜੇ ਮਿਲਣ ਦੀ ਗੱਲ ਆ ਬਾਈ, ਤਾਂ ਇਹਨਾਂ ਵੱਲੋਂ ਟਿਕਟ ਹੀ ਲੈ ਲੈਂਦਾ, ਐਮਐਲਏ ਬਣ ਜਾਂਦਾ ਯਾਰ। ਇਹਦਾ ਅੱਜ ਵੀ ਕਹਿੰਦੇ ਐਮਐਲਏ ਐਮਪੀ ਬਣਨ ਨੂੰ ਤਿਆਰ ਆ, ਜਾ ਸਾਡੇ ਨਾਲ ਮਿਲਾ ਹੱਥ, ਸਾਰੀਆਂ ਧਿਰਾਂ ਕਹਿੰਦੀਆਂ ਨਾਲੇ। ਜਾਣੇ ਪਿਛਲੀ ਕੀਤੀ ਕਰਾਈ ਬੰਦੇ ਦੀ ਗੱਲ ਸਾਰੀ ਖੂਹ 'ਚ। ਅਸੀਂ ਕੀ ਕਰਦੇ ਆ? ਅਸੀਂ ਐ ਲਾਈ ਲੱਗ ਬਿਰਤੀ ਦੇ ਲੋਕ, ਗੁੱਸਾ ਨਾ ਕਰਿਓ। ਜੇ ਕੋਈ ਬੰਦਾ ਆ ਕੇ ਚਾਰ ਚੰਗੀਆਂ ਗੱਲਾਂ ਕਰਦੇ, ਚੱਕ ਦੇ ਫੱਟੇ ਤੇਰੇ ਨਾਲ ਆ। ਹੁਣ ਚਾਰ ਕੁ ਬੰਦੇ ਉਹ ਨੇ, ਦੋ ਚਾਰ ਤਾਂ ਪੁਲਿਸ ਚੋਂ ਕੱਢੇ ਹੋਏ ਆ। ਉਹ ਕਹਿੰਦੇ ਸਾਨੂੰ ਹੀ ਅੱਜ ਪੰਜਾਬ ਦਾ ਚੇਤਾ ਆਇਆ। ਪੈਂਤੀ ਪੈਂਤੀ ਸਾਲ ਜੁੱਤੀਆਂ ਜੁੱਤੀਆਂ ਚੱਟਦੇ ਰਹੇ ਮਹਿਕਮੇ ਦੀਆਂ, ਗੋਲਪਣਾ ਕਰਦੇ ਰਹੇ, ਲੋਕਾਂ ਖਿਲਾਫ ਬੁੱਚੜਪਣਾ ਕਰਦੇ ਰਹੇ, ਹੁਣ ਕਹਿੰਦੇ ਪੰਜਾਬ ਦਾ ਚੇਤਾ ਆ ਗਿਆ। ਉਹ ਗੱਲ ਕਿੱਥੋਂ ਤੋਰਦੇ ਆ? ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ। ਗੱਲ ਕਿੱਥੋਂ ਤੋਰਦੇ ਆ? ਦੀਪ ਸਿੰਘ ਸਿੱਧੂ ਤੋਂ। ਗੱਲ ਕਿੱਥੋਂ ਤੋਰਦੇ ਆ? ਭਾਈ ਅੰਮ੍ਰਿਤਪਾਲ ਸਿੰਘ ਤੋਂ। ਲੋਕਾਂ ਨੂੰ ਲੱਗਣ ਲੱਗ ਜਾਂਦਾ, ਹਾਂ ਯਾਰ ਆਹ ਬੰਦਾ ਬੜੀ ਕੰਮ ਦੀ ਗੱਲ ਕਰਦਾ।
ਇਹ ਇਹ ਹੁੰਦੇ ਏਜੰਡੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਹਾਨੂੰ ਦਫਾੜ ਕਿਵੇਂ ਕੀਤਾ ਜਾ ਰਿਹਾ। ਆ ਕੱਲ ਨੂੰ ਤੇਰਾਂ ਤਰੀਕ ਆਪਣੇ ਕਿਸਾਨਾਂ ਨੇ ਦਿੱਲੀ ਨੂੰ ਜਾਣਾ, ਸਾਰਿਆਂ ਨੇ ਜਾਣਾ, ਸਾਡਾ ਫਰਜ਼ ਬਣਦਾ। ਤਿਆਰ ਹੋ
ਭਾਨਾ ਸਿੱਧੂ?
ਦਿੱਲੀ ਨੂੰ ਜਾਣ ਨੂੰ? ਤਿਆਰ ਹੈ?
ਭਾਨਾ ਸਿੱਧੂ।
ਉਹ ਬਾਈ ਖੜ ਜਾ, ਆ ਕੱਟ ਇੱਥੇ ਮਾਰ ਕੇ ਦਸ ਮਿੰਟ ਆ ਮੈਨੂੰ ਗੱਲ ਪੂਰੀ ਕਰ ਲੈਣ ਦੇ। ਭਾਨਾ ਸਿੱਧੂ ਮੈਂ ਕਹਿੰਦਾ ਹਜ਼ਾਰ ਵਾਰੀ ਜਿੰਦਾਬਾਦ। ਗੱਲ ਜਿਹੜੀ ਕੰਮ ਦੀ ਹੈ ਨਾ ਮੇਰੇ ਵੀਰੋ, ਪੂਰੀ ਹੋ ਜਾਇਆ ਕਰਨ ਤੋਂ ਬਾਅਦ ਜਿੰਦਾਬਾਦ ਮੁਰਦਾਬਾਦ ਤਾਂ ਆਪਾਂ ਕਰਦੇ ਰਹਿੰਦੇ ਆ, ਕੰਮ ਦੀ ਗੱਲ ਜਿੰਦਾਬਾਦ ਮੁਰਦਾਬਾਦ 'ਚ ਹੀ ਲੰਘ ਜਾਂਦੀ ਹੈ। ਦਿੱਲੀ ਨੂੰ ਤਿਆਰ ਹੋ ਬਾਈ? ਬਾਹਾਂ ਖੜੀਆਂ ਕਰਕੇ ਆਏ ਨਹੀਂ ਯਾਰ। ਹੁਣ ਇਹਦੇ ਖਿਲਾਫ ਸੁਣ ਲਓ ਧਿਆਨ ਨਾਲ, ਇਹ ਵੀ ਇੱਕ ਪ੍ਰਾਪੇਗੰਡਾ ਸ਼ੁਰੂ ਹੋ ਗਿਆ ਬੰਦਿਆਂ ਦਾ ਬੈਠਾ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕਾਂ ਦੇ ਉੱਤੇ। ਕੀ ਹੋ ਗਿਆ ਕਿ ਦੇਖੋ ਜੀ, ਇਹ ਤਾਂ ਹੁਣ ਪੈਸੇ ਮੁੱਕ ਗਏ ਜਥੇਬੰਦੀਆਂ ਕੋਲੋਂ, ਹੁਣ ਫੰਡ ਇਕੱਠਾ ਕਰਨ ਵਾਲੇ ਦਿੱਲੀ ਨੂੰ ਚੱਲ ਪਏ। ਹੁਣ ਇਹ ਇਹ ਜਿਹੜੇ ਏਜੰਡੇ ਨੇ ਜਾਂ ਇਹ ਸੜਕਾਂ ਤੇ ਬਹਿ ਜਾਂਦੇ ਨੇ ਯਾਰ, ਇਹ ਲੋਕਾਂ ਨੂੰ ਤੰਗ ਕਰਦੇ ਨੇ ਯਾਰ। ਤੁਸੀਂ ਹੁਣ ਨਾ, ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀਗਾ, ਕੋਈ ਪਰਿਵਾਰ ਜਾ ਰਿਹਾ ਗੱਡੀ ਤੇ, ਉਹ ਕਹਿੰਦੇ ਸਾਨੂੰ ਕਿਉਂ ਤੰਗ ਕਰਦੇ ਆ, ਸਾਡਾ ਕੀ ਕਸੂਰ ਹੈ? ਵੀ ਜਿਹੜੇ ਬੰਦੇ ਲੜ ਰਹੇ ਆ ਘਰਾਂ ਛੱਡ ਕੇ, ਤੇਰਾਂ ਮਹੀਨੇ ਪਹਿਲਾਂ ਦਿੱਲੀ ਬੈਠੇ ਨੇ, ਸੱਤ ਸੌ ਬੰਦਾ ਮਾਰਿਆ ਗਿਆ, ਜਾਂ ਅੱਜ ਵੀ ਪਰਚੇ ਚੱਲੀ ਜਾਂਦੇ ਆ ਕਈ ਬੰਦਿਆਂ ਦੇ ਉੱਤੇ, ਉਹਨਾਂ ਬੰਦਿਆਂ ਦਾ ਕੀ ਕਸੂਰ ਆ? ਲੜ ਕਿਹਦੀ ਖਾਤਰ ਰਹੇ ਆ ਬਈ? ਉਹਨਾਂ ਦਾ ਕੋਈ ਨਿੱਜੀ ਰੌਲਾ, ਘਰ ਦਾ ਰੌਲਾ, ਕੋਈ ਆਪਣੇ ਪੱਟ ਦੀ ਕੋਈ ਖਾਲ ਦਾ ਰੌਲਾ ਉਹਨਾਂ ਦਾ। ਲੜਾਈ ਦਾ ਜਿਹੜੇ ਹਮਲੇ ਆ ਰਹੇ ਨੇ, ਨਿਊ ਵਰਲਡ ਆਰਡਰ ਦੀਆਂ ਨੀਤੀਆਂ ਆ ਗਈਆਂ, ਨਿਊ ਐਜੂਕੇਸ਼ਨ ਪਾਲਿਸੀਆਂ ਆ ਗਈਆਂ, ਤੁਹਾਨੂੰ ਜਮਾਂ ਤਬਾਹ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ ਅੱਸੀ ਪਰਸੈਂਟ ਇਹ ਕਹਿੰਦੇ ਜਿਹੜੇ ਚੰਡੀਗੜ੍ਹ ਦੇ ਜੰਮਪਲ ਨੂੰ ਨੌਕਰੀਆਂ ਮਿਲਣਗੀਆਂ। ਹੁਣ ਚੰਡੀਗੜ੍ਹ 'ਚ ਕੌਣ ਰਹਿ ਰਿਹਾ ਇਸ ਇਸ ਵੇਲੇ? ਪੰਜਾਬੀ ਤਾਂ ਹੈ ਹੀ ਨਹੀਂ ਨਾ, ਹਰਿਆਣੇ ਵਾਲੇ ਆ, ਸਾਰਾ ਹਿਮਾਚਲ ਤੇ ਯੂਪੀ ਬੈਠਾ ਹੈ। ਸੱਠ ਤੇ ਚਾਲੀ ਦਾ ਅਨੁਪਾਤ ਸੀਗਾ ਚੰਡੀਗੜ੍ਹ ਦਾ, ਸੱਠ ਫੀਸਦੀ ਹਿੱਸਾ ਪੰਜਾਬ ਦਾ, ਚਾਲੀ ਫੀਸਦੀ ਹਿੱਸਾ ਹਰਿਆਣੇ ਦਾ ਸੀ, ਉਹ ਖਤਮ ਕਰਤਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਨੂੰ ਕਰਤਾ, ਡੈਮਾਂ ਦੇ ਪ੍ਰਬੰਧ ਪੰਜਾਬ ਕੋਲੋਂ ਖੋਹ ਲਏ, ਪਾਣੀ ਸਾਡਾ ਖੋਹ ਕੇ ਲੈ ਗਏ, ਬੋਲੀ ਸਾਡੀ ਮਾਰੀ ਜਾਂਦੇ, ਇਤਿਹਾਸ ਸਾਡਾ ਮਿਟਾਈ ਜਾਂਦੇ ਆ, ਠੀਕ ਹੈ ਨਾ, ਸਾਡੀ ਜਵਾਨੀ ਮਾਰੀ ਜਾਂਦੇ ਸਾਜ਼ਿਸ਼ਾਂ ਦੇ ਤਹਿਤ, ਪੰਜਾਬ ਖਾਲੀ ਹੋਈ ਜਾਂਦਾ, ਪ੍ਰਵਾਸੀ ਭਈਏ ਕਬਜ਼ੇ ਕਰੀ ਜਾਂਦੇ ਆ ਪੰਜਾਬ 'ਚ ਆ ਕੇ। ਆ ਇੱਕ ਤਰੀਕ ਤੋਂ, ਇੱਕ ਤਰੀਕ ਵੀਹ ਸੌ ਚੌਵੀ ਤੋਂ, ਜਨਵਰੀ ਤੋਂ ਉੱਤਰਾਖੰਡ ਦੇ ਮੁੱਖ ਮੰਤਰੀ ਦਾ ਉਹਨੇ ਕਾਨੂੰਨ ਬਣਾਤਾ ਉੱਤਰਾਖੰਡ ਦੇ ਮੁੱਖ ਮੰਤਰੀ ਨੇ ਵੀ ਕੋਈ ਵੀ ਬਾਹਰੋਂ ਬੰਦਾ ਆ ਕੇ ਉੱਤਰਾਖੰਡ ਦੇ ਵਿੱਚ ਇੱਕ ਗਿੱਠ ਜ਼ਮੀਨ ਨਹੀਂ ਖਰੀਦ ਸਕਦਾ। ਇਹ ਕਾਨੂੰਨ ਹਿਮਾਚਲ 'ਚ ਵੀ ਹੈਗਾ। ਆਪਾਂ ਰਾਜਸਥਾਨ ਜਾ ਵੜਿਓ, ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਉੱਥੇ ਹੈ ਕਿ ਨਾ ਰੇਤਾ ਹੀ ਹੈ।
ਕੀ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਵੀ ਕੋਈ ਬਾਹਰੋਂ ਬੰਦਾ ਆ ਕੇ ਪੰਜਾਬ ਜ਼ਮੀਨ ਨਾ ਖਰੀਦ ਸਕੇ ਬਾਈ? ਜੇ ਕਾਨੂੰਨ ਹਿਮਾਚਲ 'ਚ ਹੈ, ਜੇ ਕਾਨੂੰਨ ਉੱਤਰਾਖੰਡ 'ਚ ਹੈ, ਜੇ ਕਾਨੂੰਨ ਰਾਜਸਥਾਨ 'ਚ ਹੈ, ਤਾਂ ਪੰਜਾਬ 'ਚ ਕਿਉਂ ਨਹੀਂ? ਕਿਉਂਕਿ ਤੁਹਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਤੁਹਾਨੂੰ ਭਜਾਇਆ ਜਾ ਰਿਹਾ, ਇਕੱਲੇ ਇਕੱਲੇ ਜਵਾਕ ਆ ਬਾਹਰ ਭੱਜ ਰਹੇ ਆ ਤੇ ਭਈਆਂ ਦੇ ਕਬਜ਼ੇ ਹੋ ਰਹੇ ਆ। ਇਹ ਕਹਿੰਦੇ ਦਿੱਲੀ ਚੁਰਾਸੀ ਬਣੀ ਸੀ, ਅਗਲੀ ਚੁਰਾਸੀ ਕਹਿੰਦੇ ਪੰਜਾਬ 'ਚ ਹੀ ਬਣਾ ਦਿਆਂਗੇ। ਉਧਰ ਨੂੰ ਵਧ ਰਹੇ ਆ ਆਪਾਂ। ਭਈਏ ਸਾਡੇ ਬੰਦੇ ਦੇ ਛਿੱਤਰ ਮਾਰਦੇ ਹੋਣ, ਆਪਾਂ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ। ਇੱਕ ਭਈਏ ਨੂੰ ਛੇੜ ਕੇ ਦੇਖ ਲਓ, ਪੰਜਾਹ ਭਈਏ ਮਿੰਟਾਂ 'ਚ ਭਰਿੰਡਾਂ ਇਕੱਠੇ ਹੋ ਜਾਂਦੇ ਆ। ਇਕੱਠੇ ਹੋਣਾ ਪੈਣਾ ਬਾਈ, ਜੁੜਨਾ ਪੈਣਾ। ਛੱਡ ਦਿਓ ਆਪਸੀ ਧੜੇਬਾਜ਼ੀਆਂ ਜਿਹੜੀਆਂ ਆਪਦੇ ਵਿੱਚ ਤੁਸੀਂ ਤੁਰੇ ਫਿਰਦੇ, ਮੈਂ ਇਹਨੂੰ ਬੁਲਾਉਂਦਾ ਨਹੀਂ, ਇਹ ਫਲਾਣੇ ਧੜੇ ਵਾਲਾ, ਫਲਾਨੀ ਧਿਰ ਵਾਲਾ। ਇਹ ਧਿਰਾਂ, ਇਹ ਵਿਚਾਰ ਧਾਰਾਵਾਂ, ਇਹ ਧੜੇਬਾਜ਼ੀਆਂ ਛੱਡ ਦਿਓ। ਤੁਹਾਡੇ ਨਾਲ ਜਿਹੜੇ ਆਉਣ ਵਾਲਾ ਸਮਾਂ, ਮੈਂ ਬਾਰ-ਬਾਰ ਕਹਿੰਦਾ ਆਉਣਾ, ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆਉਣਾ। ਇਕੱਠੇ ਰਹਿ ਜਾਓਗੇ, ਸੌਖੇ ਰਹੋਗੇ। ਅੱਜ ਆਪਾਂ ਉਹ ਅਗਲੀ ਗੱਲ ਮੈਂ ਕਰਦਾ, ਭਾਨੇ ਵਾਲੀ ਗੱਲ ਤੇ ਮੈਂ ਆਉਣਾ। ਤਿੰਨ ਤਰੀਕ ਨੂੰ ਆਪਾਂ ਇਕੱਠ ਰੱਖਿਆ, ਤੁਸੀਂ ਪਹੁੰਚੇ ਸਾਰੇ। ਉੱਥੇ ਸੱਤ ਅੱਠ ਅਫਸਰ ਖੜੇ ਆ। ਸਭ ਤੋਂ ਪਹਿਲਾਂ ਉੱਥੇ ਸਪੈਸ਼ਲ ਡੀਜੀਪੀ ਅਰਪਨ ਸ਼ੁਕਲਾ ਖੜਾ ਹੈ, ਏਡੀਜੀਪੀ ਜਸਕਰਨ ਸਿੰਘ ਖੜਾ ਹੈ, ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਖੜਾ ਹੈ, ਡੀਆਈਜੀ ਹਰਚਰਨ ਸਿੰਘ ਭੁੱਲਰ ਖੜਾ ਹੈ, ਐਸਐਸਪੀ ਬਰਨਾਲਾ ਖੜਾ ਹੈ, ਐਸਐਸਪੀ ਸੰਗਰੂਰ ਖੜਾ, ਐਸਐਸਪੀ ਬਠਿੰਡਾ ਖੜਾ ਹੈ, ਡੀਸੀ ਸੰਗਰੂਰ ਖੜਾ ਹੈ। ਅੱਠ ਬੰਦੇ ਖੜੇ ਆ, ਅੱਠ ਅਫਸਰ ਖੜੇ ਆ, ਸੱਤ ਆਈਪੀਐਸ ਹੈ, ਇੱਕ ਆਈਏਐਸ ਹੈ। ਅੱਠ ਅਫਸਰਾਂ ਦੇ ਵਿੱਚ ਬਹਿ ਕੇ ਗੱਲ ਤੈਅ ਹੁੰਦੀ ਹੈ ਵੀ ਤੁਹਾਡਾ ਬੰਦਾ ਦਸ ਤਰੀਕ ਨੂੰ ਭਾਈ ਛੱਡ ਦਾਂਗੇ, ਆਹ ਲਿਖਤੀ ਵੀ ਲੈ ਲਓ। ਤੇ ਆਹ ਤੁਹਾਡੇ ਕੋਲੇ ਆ ਕੇ ਏਡੀਜੀਪੀ ਜਸਕਰਨ ਸਿੰਘ ਬੋਲਦਾ ਕਿ ਦਸ ਤਰੀਕ ਤੱਕ ਤੁਹਾਡਾ ਬੰਦਾ ਬਿਨਾਂ ਸ਼ਰਤ ਰਿਹਾ ਕਰ ਦਿਆਂਗੇ। ਦਸ ਤੱਕ ਆਪਾਂ ਨਹੀਂ ਬੋਲੇ। ਦਸ ਤਰੀਕ ਨੂੰ ਸਵੇਰੇ ਦਸ ਵਜੇ ਮੀਟਿੰਗ ਹੁੰਦੀ ਆ ਡੀਐਸਪੀ ਐਸਐਸਪੀ ਬਠਿੰਡੇ ਦੇ ਨਾਲ, ਸਾਰੇ ਕਿਸਾਨ ਆਗੂ ਹੁੰਦੇ ਆ, ਅਸੀਂ ਵੀ ਪਹੁੰਚਦੇ ਆ। ਕਹਿੰਦੇ ਜੀ ਕਹਿੰਦੇ ਜੀ ਤੁਹਾਡਾ ਬੰਦਾ ਅਸੀਂ ਛੱਡ ਦਿਆਂਗੇ ਜੀ ਅੱਜ। ਅੱਛਾ ਠੀਕ ਆ ਜੀ, ਛੱਡ ਦਿਓ। ਦਸ ਤਰੀਕ ਲੰਘ ਜਾਂਦੀ ਆ, ਆਪਾਂ ਦਸ, ਗਿਆਰਾਂ, ਬਾਰਾਂ ਵਜੇ ਤੱਕ ਉਡੀਕਦੇ ਆ, ਬੰਦਾ ਨਹੀਂ ਛੱਡਿਆ ਜਾਂਦਾ। ਇਹਦਾ ਮਤਲਬ ਵਾਅਦੇ ਤੋਂ, ਜ਼ਬਾਨ ਤੋਂ ਮੁਨਕਰ ਹੋਏ ਆ। ਕੱਲ ਗੱਲ ਚੱਲਦੀ ਆ ਕਿ ਛੁੱਟੀ ਸੀ ਜੀ ਵਾਰ ਤੇ ਐਤਵਾਰ ਦੀ, ਤੁਹਾਡਾ ਬੰਦਾ ਸੋਮਵਾਰ ਨੂੰ ਛੱਡ ਦਿਆਂਗੇ। ਅਸੀਂ ਕੋਈ ਗੱਲ ਨਹੀਂ, ਸੋਮਵਾਰ ਨੂੰ ਛੱਡ ਦਿਓ।
ਅੱਜ ਸੋਮਵਾਰ ਹੈ ਤੇ ਕੱਲ ਤੁਹਾਨੂੰ ਸੱਦਾ ਦਿੱਤਾ ਸੀ ਭਾਈ ਸੋਮਵਾਰ ਨੂੰ ਭਾਨੇ ਦੇ ਪਿੰਡ ਕੋਟਦੁੱਲੇ ਇਕੱਠੇ ਹੋਣਾ। ਜੇ ਨਹੀਂ ਬੰਦਾ ਛੱਡਿਆ ਜਾਂਦਾ, ਇੱਥੋਂ ਹੀ ਐਲਾਨ ਕਰਨਾ, ਇੱਥੋਂ ਹੀ ਤੁਰਨਾ। ਇਹ ਨਹੀਂ ਵੀ ਪਰਸੋਂ ਕਰਾਂਗੇ ਜਾਂ ਕੱਲ ਨੂੰ ਕਰਾਂਗੇ, ਚੌਥੇ ਕਰਾਂਗੇ। ਮੌਕੇ ਦੇ ਉੱਤੇ ਫੈਸਲਾ ਲੈਣਾ ਵੀ ਕਿਹੜੀ ਸੜਕ ਵੱਲ ਵਧਣਾ ਤੇ ਕਿਹੜੇ ਰੇਲ ਦੀ ਲੀਹ ਵੱਲ ਵਧਣਾ, ਕਿਹੜੇ ਹਾਈ ਵੱਲ ਹਾਈਵੇ ਵੱਲ ਵਧਣਾ। ਹੁਣ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਹੁਣ ਜੇ ਮੰਨ ਲਓ ਕਿ ਬੰਦਾ ਇੱਥੇ ਜ਼ਬਾਨ ਕਰਨ ਆਊਗਾ ਵੀ ਰੁਕੋ ਯਾਰ, ਕੋਈ ਗੱਲ ਨਹੀਂ, ਅਸੀਂ ਹੱਲ ਕਰ ਦਿਆਂਗੇ, ਕੱਲ ਨੂੰ ਕਰ ਦਿਆਂਗੇ, ਪਰਸੋਂ ਕਰ ਦਿਆਂਗੇ। ਆਪਾਂ ਪੁੱਛਾਂਗੇ ਭਾਈ ਪਹਿਲਾਂ ਵਾਲੀ ਜ਼ਬਾਨ ਤੇ ਖੜ ਗਏ? ਚਲੋ ਅਸੀਂ ਫੇਰ ਵੀ ਇਹ ਗੱਲ ਉੱਤੇ ਰੱਖੀ ਗੱਲ ਵੀ ਤੁਸੀਂ ਕਹਿੰਦੇ ਬਾਰ ਐਤਵਾਰ ਦੀ ਛੁੱਟੀ ਹੈ, ਅਸੀਂ ਮੰਨ ਲਿਆ ਛੁੱਟੀ ਹੈ ਭਾਈ। ਵੈਸੇ ਤਾਂ ਇਹ ਬੁੱਧੂ ਬਣਾਉਣ ਵਾਲੀ ਗੱਲ ਹੈ, ਛੁੱਟੀ ਵਾਲੇ ਦਿਨ ਵੀ ਜੱਜ ਬੈਠਦਾ। ਜੇ ਇੱਥੇ ਇਹ ਵੱਡੇ ਵੱਡੇ ਫੈਸਲੇ, ਜਦੋਂ ਫੈਸਲਾ ਆਇਆ ਰਾਮ ਮੰਦਿਰ ਤੇ ਅਯੁੱਧਿਆ ਦਾ, ਰਾਤ ਨੂੰ ਵੀ ਸੁਪਰੀਮ ਕੋਰਟ ਲੱਗੀ ਸੀ ਰਾਤ ਨੂੰ ਦੋ ਵਜੇ। ਬਾਰ ਵਾਲੇ ਦਿਨ ਵੀ ਜੱਜ ਬੈਠਦਾ ਤੇ ਐਤਵਾਰ ਵਾਲੇ ਦਿਨ ਜਮਾਂ ਛੁੱਟੀ ਹੁੰਦੀ ਹੈ ਪੂਰਨ ਤੌਰ ਤੇ ਉੱਤੇ, ਉੱਤੇ ਵੀ ਜੱਜ ਬੈਠਦਾ ਹੁੰਦਾ। ਉੱਤੇ ਵੀ ਮੈਂ ਦੇਖਿਆ ਕਈ ਵਾਰੀ ਬੰਦਿਆਂ ਨੂੰ, ਮੈਨੂੰ ਖੁਦ ਇੱਕ ਵਾਰੀ ਫੜਿਆ, ਮੈਨੂੰ ਐਤਵਾਰ ਨੂੰ ਜੱਜ ਦੇ ਘਰੇ ਪੇਸ਼ ਕੀਤਾ ਗਿਆ ਸੀਗਾ ਬਠਿੰਡੇ, ਉੱਥੋਂ ਪੇਸ਼ ਕਰਕੇ ਮੈਨੂੰ ਜੇਲ੍ਹ ਛੱਡਿਆ ਗਿਆ ਸੀਗਾ। ਸੋ ਇਹ ਤਾਂ ਬਹਾਨੇਬਾਜ਼ੀ ਹੁੰਦੀ ਹੈ ਕਿ ਜੀ ਇਹ ਤਾਂ ਬਾਰ ਨੂੰ ਛੁੱਟੀ ਹੈ ਜਾਂ ਐਤਵਾਰ ਦੀ ਛੁੱਟੀ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਮੰਨ ਲੈਂਦੇ ਆ ਕਿ ਭਾਈ ਛੁੱਟੀ ਹੈ, ਪਰ ਆਪਾਂ ਅੱਜ ਦਾ ਸਮਾਂ ਦਿੱਤਾ ਸੀ। ਹੁਣ ਅੱਜ ਹੀ ਮੇਰੀ ਤੜਕੇ ਅਧਿਕਾਰੀਆਂ ਨਾਲ ਫੇਰ ਗੱਲ ਹੋਈ, ਆਗੂਆਂ ਦੀ ਵੀ ਗੱਲ ਹੋਈ ਹੈ ਵੀ ਤੁਹਾਡਾ ਬੰਦਾ ਭਾਈ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਛੱਡ ਦਿਆਂਗੇ। ਕੋਈ ਗੱਲ ਨਹੀਂ। ਹੁਣ ਸਮਾਂ ਜਿਹੜਾ ਸਾਢੇ ਬਾਰਾਂ ਹੋਣ ਵਾਲੇ ਆ, ਆਪਾਂ ਦੁਬਾਰਾ ਗੱਲ ਕਰਦੇ ਆਂ। ਨਹੀਂ ਇੱਥੋਂ ਤਿਆਰ ਆ ਅਗਲਾ ਬਰਾਉ ਦੇਣ ਨੂੰ? ਇਹ ਨਾ ਹੋਵੇ ਵੀ ਅਸੀਂ ਤਾਂ ਉਹੀ ਆਏ ਸੀ ਗੇੜਾ ਕੱਢਣ ਤੇ ਆਪਾਂ ਇੱਧਰ ਉੱਧਰ ਨੂੰ ਹੋ ਲਗੇ। ਫਿਰ ਇੱਥੋਂ ਤਿਆਰ ਰਹਿਣਾ ਹੁਣ।
ਤਿਆਰ ਆ, ਤਿਆਰ ਆ ਬਈ ਸਾਰੇ।
ਹੁਣ ਇੱਕ ਪਾਸਾ ਹੋਊਗਾ, ਇਹ ਨਹੀਂ ਗੱਲ ਹੈਗੀ ਵੀ ਆਹ ਐ ਹੋ ਗਿਆ, ਟਾਈਮ ਲੈ ਕੇ ਟਾਈਮ ਜਿਹੜਾ ਦੇਣਾ ਸੀ ਦੇਤਾ। ਕੋਈ ਗੱਲ ਮੈਂ ਛੁੱਟੀ ਕਰਕੇ ਇਹਨਾਂ ਦੇ ਵੀ ਗੱਲ ਤੇ ਵੀ ਕਹਿੰਦਾ ਠੀਕ ਹੈ, ਤੁਸੀਂ ਕਹਿੰਦਾ ਛੁੱਟੀ ਹੈ, ਕੋਈ ਗੱਲ ਨਹੀਂ ਯਾਰ, ਸੋਮਵਾਰ ਤੱਕ ਦਾ ਦਿਨ ਤੁਹਾਨੂੰ ਦੇਤਾ। ਆ ਵਿਸ਼ਵਦੀਪ ਖੜਾ, ਵਿਸ਼ਵਦੀਪ ਖੜਾ ਹੋਈ ਆ ਜਾ। ਇਹ ਮੁੰਡਾ ਫਾਜ਼ਿਲਕਾ ਤੋਂ ਆਇਆ। ਕਰਤੂਤ ਦੇਖੋ ਝਾੜੂ ਵਾਲਿਆਂ ਦੀ ਕਿੱਥੇ ਤੱਕ ਪਹੁੰਚ ਗਏ ਆ। ਇਹਨੂੰ ਇੱਕ ਮੁਨਸ਼ੀ ਬਣ ਕੇ ਫੋਨ ਕਰਦਾ, ਮੁਨਸ਼ੀ ਬਣ ਕੇ ਫੋਨ ਕਰਦਾ ਕਿ ਤੂੰ ਉੱਥੇ ਗਿਆ ਸੀਗਾ ਭਾਨੇ ਦੇ ਇਕੱਠ ਤਿੰਨ ਤਰੀਕ ਨੂੰ, ਤੂੰ ਬੈਰੀਕੇਡ ਤੋੜਿਆ, ਤੇਰੇ ਖਿਲਾਫ ਮੁਕੱਦਮਾ ਦਰਜ ਕਰਾਂਗੇ, ਐ ਕਰਾਂਗੇ, ਵਾਹ ਕਰਾਂਗੇ। ਤੁਸੀਂ ਆਡੀਓ ਸੁਣੀ ਹੋਣੀ ਹੈ।
ਸੁਣੀ ਹੈ ਬਾਈ? ਇਹ ਉਹ ਨੌਜਵਾਨ ਹੈ, ਇਹਦੇ ਖਿਲਾਫ ਜਦੋਂ ਅਸੀਂ ਪੜਤਾਲ ਕਰਾਈ, ਇਹਦਾ ਥਾਣਾ ਅਰਨੀ ਵਾਲਾ ਪੈਂਦਾ, ਅਰਨੀ ਵਾਲਾ ਜ਼ਿਲ੍ਹਾ ਮੁਕਤਸਰ ਦੇ ਵਿੱਚ, ਫਾਜ਼ਿਲਕਾ 'ਚ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਜਦੋਂ ਪੜਤਾਲ ਕੀਤੀ ਵੀ ਬੰਦਾ ਕੌਣ ਹੈ, ਬੰਦੇ ਨੇ ਫੋਨ ਕੀਤਾ ਕਿ ਮੈਂ ਫਲਾਨੇ ਥਾਣੇ ਦੇ ਵਿੱਚੋਂ ਮੁਨਸ਼ੀ ਪ੍ਰੇਮਚੰਦ, ਮੁਨਸ਼ੀ ਮੁਨਸ਼ੀ ਪ੍ਰੇਮਚੰਦ ਬੋਲਦਾ।
ਪ੍ਰੇਮਚੰਦ,
ਨੰਬਰ ਸੀਗਾ ਅਠਾਨਵੇਂ
ਅੱਠ ਸੌ ਬਾਈ ਪਚਾਸੀ ਜ਼ੀਰੋ ਜ਼ੀਰੋ ਇੱਕ।
ਨੰਬਰ ਸੀ ਅਠਾਨਵੇਂ ਸੱਤ ਸੌ ਬਾਈ ਪਚਾਸੀ ਜ਼ੀਰੋ ਇੱਕ। ਨਾ ਮੈਂ ਥਾਣੇ 'ਚੋਂ ਮੁਨਸ਼ੀ ਪ੍ਰੇਮਚੰਦ ਬੋਲਦਾ ਜੀ। ਜਦੋਂ ਪੜਤਾਲ ਕੀਤੀ, ਬੰਦਾ ਕੌਣ ਨਿਕਲਿਆ ਪਤਾ? ਆਮ ਆਦਮੀ ਪਾਰਟੀ ਦਾ ਖਾਸ ਹਮਾਇਤੀ, ਖਾਸਮ ਖਾਸ ਜਮਾ, ਨਾਮ ਹੈ ਗੁਰਮੀਤ ਸਿੰਘ, ਬਾਪ ਦਾ ਨਾਮ ਹੈ ਹਰਦਿਆਲ ਸਿੰਘ, ਮੁੰਡਾ ਪਿੰਡ ਮੁੰਡਾ ਪਿੰਡ ਆ ਤਰਨਤਾਰਨ ਜ਼ਿਲ੍ਹੇ 'ਚ, ਤਹਿਸੀਲ ਖਡੂਰ ਸਾਹਿਬ। ਆਮ ਆਦਮੀ ਪਾਰਟੀ ਦੇ ਬੰਦੇ ਇੱਕ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕਰਦਾ ਹੈ ਕਿ ਮੈਂ ਪ੍ਰੇਮਚੰਦ ਮੁਨਸ਼ੀ ਬੋਲਦਾ, ਤੇਰੇ ਦੇ ਡਾਂਗ ਖੜਕਾਵਾਂਗੇ। ਆ ਜਿੰਨੇ ਕਹਿੰਦਾ ਬਲੌਗਰ ਆ ਨਾ, ਸੁਣਿਓ ਦੀ ਧਿਆਨ ਨਾਲ, ਕਹਿੰਦਾ ਮਾਨ ਸਾਹਿਬ ਦੀ ਹਦਾਇਤ ਆ ਵੀ ਜਿੰਨੇ ਬਲੌਗਰ ਆ ਚੱਕ ਕੇ ਜੇਲ੍ਹਾਂ ਸਿੱਟਣੇ ਆ ਡਾਂਗ ਫੇਰ ਕੇ। ਹੁਣ ਇਹ ਇਹਨੇ ਦਰਖਾਸਤ ਦਿੱਤੀ ਹੈ, ਇਹਨੂੰ ਮੈਂ ਹੀ ਭੇਜਿਆ ਸੀ, ਮੈਂ ਇੱਕ ਵਾਰੀ ਦਰਖਾਸਤ ਦੇ। ਇਹਨੇ ਥਾਣਾ ਅਰਨੀ ਵਾਲੀ ਦਰਖਾਸਤ ਦਿੱਤੀ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਵੀ ਮੈਨੂੰ ਆਹ ਦਿਨ ਐਸ ਨੰਬਰ ਤੋਂ ਇਹਨੇ ਰਿਕਾਰਡਿੰਗ ਵੀ ਪੇਸ਼ ਕੀਤੀ ਹੈ ਵੀ ਮੈਨੂੰ ਭਾਈ ਫੋਨ ਆਇਆ, ਇੱਕ ਬੰਦੇ ਨੇ ਮੈਨੂੰ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕੀਤਾ। ਹੁਣ ਦੇਖਦੇ ਆ ਕੀ ਆਮ ਆਦਮੀ ਪਾਰਟੀ ਦੇ ਹਮਾਇਤੀ ਤੇ ਕਾਰਵਾਈ ਹੋਊ ਕਿ ਨਹੀਂ ਹੋਊਗੀ। ਇਹ ਇੱਥੋਂ ਤੱਕ ਗਿਰ ਗਏ ਆ ਕਿ ਇੱਕ ਬੰਦਾ, ਮੇਰੀ ਗੱਲ ਸੁਣ ਲਓ, ਪੁਲਿਸ ਤਾਂ ਉਹੀ ਨਹੀਂ ਬਖਸ਼ਦੀ ਕਿਸੇ ਨੂੰ। ਇਹ ਕਿੱਡਾ ਵੱਡਾ ਗੁਨਾਹ ਬਈ, ਇੱਕ ਥਾਣੇ ਦਾ ਮੁਨਸ਼ੀ ਬਣ ਕੇ ਬੰਦੇ ਨੂੰ ਫੋਨ ਕਰਦਾ ਹੈ। ਭਾਨੇ ਨੂੰ ਚੱਕ ਕੇ ਨੰਗੇ ਕਰਕੇ ਵੀਡੀਓ ਬਣਾ ਕੇ ਬਰਫਾਂ ਦੇ ਲਟਾ ਕੇ ਠੰਡੇ ਪਾਣੀ ਸਿਰ 'ਚ ਪਾ ਕੇ ਛਿੱਤਰ ਮਾਰ ਕੇ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜਣੀ ਹੋਵੇ, ਉਹਦਾ ਮਿੰਟ ਲਾਉਂਦੇ ਆ। ਇੱਕ ਥਾਣੇ ਦਾ ਮੁਨਸ਼ੀ ਬਣ ਕੇ ਬੰਦਾ ਫੋਨ ਕਰਦਾ ਹੈ, ਬੰਦੇ ਨੂੰ ਨੰਬਰ ਵੀ ਸਾਡੇ ਕੋਲੇ ਆ ਗਿਆ, ਅਸੀਂ ਐਡਰੈਸ ਵੀ ਕਢਾ ਲਿਆ, ਬੰਦਾ ਕੌਣ ਹੈ ਇਹ ਵੀ ਕਹਾਂ ਪਤਾ ਲੱਗਾ, ਤੁਸੀਂ ਵੀ ਦੇਖ ਲਿਓ। ਜੀਐਸ ਸੰਧੂ ਦੇ ਨਾਂ ਤੋਂ ਦੀ ਆਈਡੀ ਬਣੀ ਹੋਈ, ਜੀਐਸ ਸੰਧੂ ਆਮ ਆਦਮੀ ਪਾਰਟੀ ਦਾ ਹਮਾਇਤੀ ਹੈ। ਇਹਨੂੰ ਫੋਨ ਕਰਕੇ ਦੂਜੇ ਦਿਨ ਪਤਾ ਕੀ ਲਿਖ ਰਿਹਾ? ਇਹ ਕਿਹੜਾ ਭੇਜੀ ਮਾੜਾ ਤੇਰੇ ਕੋਲ ਸਕਰੀਨਸ਼ਾਟ ਜਾਂ ਕਿਹੜੇ ਬੰਦੇ ਕੋਲੇ ਆਪਣੇ ਕੋਲੇ ਹੈ ਰੰਧਾਵੇ ਤੇਰੇ ਕੋਲ ਨਾ ਉਹਦੇ ਉਦੋਂ ਬਾਅਦ ਕੀ ਲਿਖਦਾ ਤੈਨੂੰ ਉਹ ਵੀ ਦਿਖਾਉਣਾ ਮੈਂ ਵੀ ਕਿੱਥੋਂ ਤੱਕ ਜਾਂਦੇ ਨੇ ਇਹ।
ਲੋਕਾਂ ਨੂੰ ਯਾਰ ਬੋਲਣ ਲਾਇਆ ਸੀ, ਸਵਾਲ ਜਵਾਬ ਕਰਨ ਲੋਕਾਂ ਨੂੰ ਲੀਡਰਾਂ ਦੇ ਅੱਗੇ ਲਾਇਆ, ਪਰ ਤੁਸੀਂ ਇਹ ਦੇਖੋ ਵੀ ਇਹ ਬੰਦੇ ਕਿਸ ਹੱਦ ਤੱਕ ਜਾ ਸਕਦੇ ਆ, ਸੋਚ ਲਓ। ਉਹ ਯਾਰ ਲਿਆ ਕਿੱਥੇ ਆ, ਉਹ ਕਿਹਦੇ ਕਿਹਦੇ ਕੋਲੇ ਆ?
ਰੰਧਾਵਾ, ਉਹ ਗੱਡੀ, ਉਹ ਉੱਥੇ ਬੈਠਾ ਗੱਡੀ 'ਚ।
ਆ ਜੀ ਐਸ ਸੰਧੂ ਆ, ਇਹ ਇਹ ਹੋਰ ਵੀ ਸੀ ਫੋਟੋਆਂ ਯਾਰ ਦੋ ਤਿੰਨ। ਆ ਜੀ ਐਸ ਸੰਧੂ ਨਾਮ ਦੀ ਆਈਡੀ ਹੈ, ਇਹਨੂੰ ਮੁਨਸ਼ੀ ਬਣ ਕੇ ਫੋਨ ਕਰਕੇ ਡਰਾ ਕੇ, ਪਤਾ ਮਗਰੋਂ ਆਪਦੀ ਆਈਡੀ ਤੇ ਕੀ ਲੱਗਦਾ, ਕਹਿੰਦਾ ਇੱਕ ਫੋਨ ਤੇ ਮੂਤਣ ਲੱਗ ਜਾਂਦੇ, ਲੋਕਾਂ ਨੂੰ ਲੱਗਦਾ ਸਾਨੂੰ ਦਿੱਲੀ ਦਾ ਤਖਤ ਲੈ ਕੇ ਦੇਣਗੇ। ਯਾਰ ਕਿਵੇਂ ਲੋਕਾਂ ਨਾਲ ਜਜ਼ਬਾਤਾਂ ਨਾਲ ਖੇਡ ਰਹੇ ਨੇ ਯਾਰ। ਹੁਣ ਦੇਖਦੇ ਆ ਐਸਐਸਪੀ ਫਾਜ਼ਿਲਕਾ ਦੇ ਕੋਲ ਵੀ ਜਾਵਾਂਗੇ ਵੀ ਦੱਸੋ ਇਹਦੇ ਕਾਰਵਾਈ ਹੋਊ ਕਿ ਨਹੀਂ ਹੋਊਗੀ ਕੋਈ। ਪਰ ਮੇਰਾ ਵੀਰ, ਮੈਂ ਤੈਨੂੰ ਬੇਨਤੀ ਇਹ ਕਰਦਾ ਕਿ ਇਹ ਤੋਂ ਇਹੋ ਜਿਹੀਆਂ ਗੱਲਾਂ ਤੋਂ ਡਰਨ ਜਾਂ ਦਬਣ ਦੀ ਲੋੜ ਨਹੀਂ ਹੁੰਦੀ। ਸੋ ਮੈਨੂੰ ਜਦੋਂ ਪਤਾ ਲੱਗਾ, ਮੈਨੂੰ ਫੋਨ ਵੀ ਲਾਇਆ, ਮੈਂ ਕੋਈ ਗੱਲ ਨਹੀਂ ਭਰਾ, ਹਰ ਪੱਖ ਤੋਂ ਤੇਰੇ ਨਾਲ ਖੜੇ ਆ। ਪਰ ਇਹ ਤਾਂ ਬਹੁਤ ਕੁਝ ਹਲੇ ਹੋਣਾ ਹੈ, ਇਹਦੇ ਬੜੀਆਂ ਫੋਰਸਾਂ ਨੇ ਚੜ ਚੜ ਕੇ ਆਉਣਾ ਹੈ। ਮੇਰਾ ਵੀਰ ਹੌਸਲਾ ਰੱਖਿਆ ਕਰੋ ਬਣਾ ਕੇ। ਤੇ ਜਦੋਂ ਵੀ ਕੋਈ ਘਟਨਾ ਹੁੰਦੀ ਹੈ, ਮੈਂ ਬਾਰ-ਬਾਰ ਬੇਨਤੀ ਕਰਦਾ, ਸਾਰਾ ਨਗਰ, ਸਾਰਾ ਪਿੰਡ ਆਪਣੇ ਭਰਾ ਦੇ, ਆਪਣੇ ਭੈਣ, ਕੋਈ ਬਜ਼ੁਰਗ ਦੇ ਵਿਪਤਾ ਭੀੜ ਪੈਂਦੀ ਹੈ, ਨਾਲ ਖੜ ਜਾ ਕਰੋ ਆ। ਇਹ ਨਾ ਹੋਵੇ ਵੀ ਆਪਾਂ ਕਦੇ ਉੱਥੇ ਸੋਚੀ ਜਾਂਦੇ ਆ ਵੀ ਯਾਰ ਕੋਈ ਗੱਲ ਨਹੀਂ, ਆਪਾਂ ਕੀ ਲੈਣਾ, ਇਹ ਨਾ ਹੋ ਜੇ ਥਾਣੇ ਨਾ ਬੁਲਾ ਲੈਣ। ਥਾਣੇ ਉੱਤੇ ਨਹੀਂ ਡਿੱਗਦੇ ਹੁੰਦੇ, ਥਾਣੇ, ਕਚਹਿਰੀਆਂ, ਜੇਲ੍ਹਾਂ ਬੰਦਿਆਂ ਲਈ ਬਣੇ ਨੇ। ਆਪਾਂ ਕੋਈ ਥਾਣੇ ਕਿਸੇ ਬਦਫੈਲੀ ਕਰਕੇ ਨਹੀਂ ਜਾ ਰਹੇ, ਕਿਸੇ ਮਾੜੀ ਕਰਤੂਤ ਕਰਕੇ ਨਹੀਂ ਜਾ ਰਹੇ, ਜਾਂ ਜੇਲ੍ਹਾਂ 'ਚ ਕੋਈ ਮਾੜੇ ਕੰਮਾਂ ਕਰਕੇ ਨਹੀਂ, ਕੋਈ ਬਲਾਤਕਾਰ ਕਰਕੇ ਨਹੀਂ ਜਾਂਦੇ। ਜੇ ਲੋਕਾਂ ਲਈ ਲੜਦੇ ਆ, ਆਪਣੇ ਹੱਕਾਂ ਲਈ ਲੜਦੇ ਆ, ਜੇਲ੍ਹ ਵੀ ਜਾਣਾ ਪੈਂਦਾ, ਥਾਣੇ ਵੀ ਜਾਣਾ, ਪਰ ਇੱਥੇ ਯਾਰ ਮਰਨਾ ਵੀ ਪੈਂਦਾ, ਸਾਨੂੰ ਫਿਰ ਪਿੱਛੇ ਹਟਣਾ ਚਾਹੀਦਾ। ਇਹੀ ਸਾਡਾ ਇਤਿਹਾਸ ਹੈ, ਇਹੀ ਸਾਡੇ ਗੁਰੂਆਂ ਦੇ ਸਿਧਾਂਤ ਹੈ। ਤੇ ਸੋਚ ਹਰ ਬੰਦਾ ਅੱਜ ਅਪਣਾ ਲੇ। ਇਹ ਨਹੀਂ ਵੀ ਦਿੱਲੀ ਫਲਾਨਾ ਗਿਆ, ਦਿੱਲੀ ਧਮਕਾ ਗਿਆ, ਨਹੀਂ। ਅੱਜ ਇਹ ਸੋਚੋ ਦਿੱਲੀ ਸਾਨੂੰ ਕਿਉਂ ਜਾਣ ਦੀ ਲੋੜ ਪਈ ਹੈ। ਜਿਵੇਂ ਪਹਿਲਾਂ ਇੱਥੇ ਗੱਲ ਆਈ ਵੀ ਕੱਲੀ ਐਮਐਸਪੀ ਦੀ ਗੱਲ ਨਹੀਂ, ਗੱਲ ਕੱਲੀਆਂ ਫਸਲਾਂ ਦੀ ਨਹੀਂ, ਗੱਲ ਨਸਲਾਂ ਦੀ ਵੀ ਆ। ਗੱਲ ਸਾਡੀ ਹੋਂਦ ਤੇ ਆ ਕੇ ਖੜ ਗਈ ਆ। ਅਗਲੇ ਤੁਹਾਡੀ ਹੋਂਦ ਹਸਤੀ ਨੂੰ ਮਿਟਾ ਦੇਣਾ ਚਾਹੁੰਦੇ ਆ। ਹੋ ਹੀ ਰਿਹਾ, ਆਪਾਂ ਦੇਖ ਹੀ ਰਹੇ ਆ। ਗੁਰੂਆਂ ਦੇ ਗੁਰੂ ਘਰਾਂ ਦੇ ਪ੍ਰਬੰਧ ਖੋਹ ਲਏ, ਤਖਤਾਂ ਤੇ ਕਬਜ਼ੇ ਕਰ ਲਏ, ਤਿੰਨ ਸੌ ਅਠਾਈ ਸਰੂਪ ਗਾਇਬ ਕਰ ਦਿੱਤੇ ਗਏ ਅੰਮ੍ਰਿਤਸਰ ਦੇ ਵਿੱਚੋਂ, ਕਿੱਥੇ ਗਏ ਕੀ ਪਤਾ, ਤੇ ਕੀ ਗੜਬੜ ਕਰਕੇ ਰੱਖਣਗੇ।
ਇਹ ਸਾਰੀਆਂ ਚਾਲਾਂ ਉਧਰ ਨੂੰ ਆਉਣੀਆਂ ਨੇ, ਪਰ ਆਪਾਂ ਘੁੱਗ ਸੁੱਤੇ ਪਏ ਆ, ਆਪਾਂ ਆਪਣੇ ਲੱਤਾਂ ਖਿੱਚਣ ਤੇ ਆ ਵੀ ਇਹ ਨਾ ਕਦੇ ਗੱਲ ਕੋਈ ਅੱਗੇ ਹੋ ਜੇ। ਲੜਦਾ ਜਿਹੜੀ ਵੀ ਧਿਰ ਲੜ ਰਹੀ ਹੈ ਪੰਜਾਬ 'ਚ ਅੱਜ, ਉਹ ਜਿਹੜੀ ਮਰਜ਼ੀ ਵਿਚਾਰਧਾਰਾ ਦੀ ਹੈ, ਉਹਦਾ ਸਾਥ ਦਿਓ ਬਈ। ਮੈਂ ਪਿੰਡਾਂ ਜਾਂਦਾ, ਇੱਕੋ ਹੀ ਅਪੀਲ ਕਰਦਾ ਲੋਕਾਂ ਨੂੰ ਕਿ ਸਿਆਸੀ ਬਦਲਾਅ ਤੁਸੀਂ ਦੇਖ ਲਿਆ, ਸਿਆਸੀ ਬਦਲਾਅ ਮਸਲਿਆਂ ਦਾ ਹੱਲ ਨਹੀਂ ਹੈਗਾ ਵੀ ਇਕੱਲਾ ਸਿਆਸੀ ਬਦਲਾਅ ਹੱਲ ਹੈ। ਪਿੰਡਾਂ ਦੇ ਵਿੱਚ ਜਥੇਬੰਦ ਗਰੁੱਪ ਵਿੱਚ ਇਕੱਠੇ ਹੋ ਜਾਓ। ਕੋਈ ਵੀ ਪਿੰਡ ਦੀ ਜਥੇਬੰਦੀ ਹੈ, ਕਿਸਾਨਾਂ ਦੀ ਹੈ, ਮਜ਼ਦੂਰਾਂ ਦੀ ਹੈ, ਉਹਨਾਂ ਨਾਲ ਜੁੜ ਜਾਓ ਜੇ ਚਾਹੁੰਦੇ ਆ ਕਿ ਮਾੜਾ ਮੋਟਾ ਪੰਜਾਬ ਬਚਿਆ ਰਵੇ। ਤੇ ਨੌਜਵਾਨੋ, ਤੁਹਾਨੂੰ ਖਾਸ ਅਪੀਲ ਆ ਬਾਈ ਵੀ ਛੱਡ ਕੇ ਨਾ ਭੱਜੋ ਪੰਜਾਬ, ਪੰਜਾਬ ਨਾ ਛੱਡ ਕੇ ਭੱਜੋ, ਜੀ ਸਦਕੇ ਜਾਓ ਬਾਹਰਲੇ ਮੁਲਕਾਂ ਨੂੰ। ਪਰ ਬਾਹਰਲੇ ਮੁਲਕਾਂ 'ਚ ਕਮਾਈਆਂ ਕਮਾਈਆਂ ਅੱਜ ਕੱਲ੍ਹ ਰਹੀਆਂ ਨਹੀਂ, ਹਾਲਾਤ ਬਹੁਤ ਮਾੜੇ ਹੋ ਗਏ। ਇਹੀ ਮਿੱਟੀ ਸਾਂਭ ਲਓ। ਦੁਨੀਆ ਦੇ ਵੱਡੇ ਵੱਡੇ ਘਰਾਣਿਆਂ ਦੀ, ਅਮੀਰਾਂ ਦੀ ਅੱਖ ਤੁਹਾਡੀਆਂ ਜ਼ਮੀਨਾਂ ਤੇ ਆ, ਤੁਸੀਂ ਭੱਜ ਰਹੇ ਹੋ ਬਾਹਰ ਨੂੰ ਵੇਚ ਕੇ। ਦੇਖੋ ਉਲਟ ਵਰਤਾਰਾ ਸਾਡਾ। ਮੈਂ ਹਮੇਸ਼ਾ ਹੋਕਾ ਦਿੰਦਾ ਹੁੰਦਾ ਵੀ ਯਾਰ ਪੰਜਾਬ ਬਚਾਉਣਾ, ਪਰ ਪੰਜਾਬ ਬਚਾਉਣ ਦਾ ਮੰਤਰ ਕੀ ਹੈ? ਜੇ ਪੰਜਾਬ ਤਾਂ ਬਚੂਗਾ ਜੇ ਪੰਜਾਬ ਦੇ ਵਿੱਚ ਪਿੰਡ ਬਚਣਗੇ, ਪਿੰਡ ਤਾਂ ਬਚਣਗੇ ਜੇ ਸਾਡਾ ਪਿੰਡਾਂ ਦਾ ਭਾਈਚਾਰਾ ਬਚੂਗਾ, ਤੇ ਭਾਈਚਾਰਾ ਤਾਂ ਬਚੂਗਾ ਜੇ ਪਿੰਡਾਂ ਦੀਆਂ ਸਾਂਝਾਂ ਕਾਇਮ ਹੋਣਗੀਆਂ। ਹੁਣ ਲਗਾਤਾਰ ਜ਼ੋਰ ਲੱਗਿਆ ਏਜੰਸੀਆਂ ਦਾ ਆਪਣੇ ਬੰਦਿਆਂ ਦੁਆਰਾ ਸੋਸ਼ਲ ਮੀਡੀਆ ਤੇ ਬੈਠ ਕੇ ਪ੍ਰਚਾਰ, ਲੋਕਾਂ ਨੂੰ ਜਾਤ ਪਾਤ ਤੇ ਕਿਵੇਂ ਲੜਾਉਣਾ, ਧਰਮਾਂ 'ਚ ਕਿਵੇਂ ਫਸਾ ਕੇ ਲੜਾਉਣਾ। ਸਾਡੇ ਤਾਂ ਗੁਰੂਆਂ ਨੇ ਊਚ ਨੀਚ ਭੇਦ ਭਾਵ ਜਾਤਾਂ ਪਾਤਾਂ ਖਤਮ ਕੀਤੀਆਂ ਨੇ। ਮੈਂ ਇਹ ਅਪੀਲ ਕਰਦਾ ਹੁੰਦਾ ਵੀ ਜੇ ਭਾਈ ਪਿੰਡਾਂ ਦੇ ਵਿੱਚ ਗੁਰੂ ਘਰ ਇੱਕ ਬਣਾਓ, ਸਿਵੇ ਇੱਕ ਇਕੱਠੇ ਕਰੋ, ਜੇ ਅੱਡੋ ਅੱਡੀ ਆ ਤਾਂ ਸੰਗਰਾਂਦ ਵਾਲੇ ਦਿਨ ਸੌ ਸੌ ਰੁਪਇਆ ਹਰ ਘਰ ਕੱਢਿਆ ਕਰੋ, ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ। ਆਪਣੇ ਕੋਈ ਗਰੀਬ ਗੁਰਬੇ ਬੰਦੇ ਆ, ਬਿਨਾਂ ਇਲਾਜ ਤੋਂ ਮਰਦੇ ਆ, ਉਹਦਾ ਇਲਾਜ ਕਰਾਓ। ਕਿਸੇ ਗਰੀਬ ਕੋਲੇ ਘਰ ਹੈ, ਉਹਦਾ ਘਰ ਪਵਾ ਕੇ ਦਿਓ। ਆਪਾਂ ਕਹਿ ਦਿੰਦੇ ਆ ਸਾਡੇ ਬੰਦੇ ਜੀ ਫਲਾਣੇ ਡੇਰੇ 'ਚ ਭਾਗੇ, ਫਲਾਣੇ ਡੇਰੇ ਵੱਲ ਹੋ ਲਏ, ਸਾਡੇ ਬੰਦੇ ਧਰਮ ਬਦਲ ਗਏ। ਧਰਮ ਬਈ ਤਾਂ ਬਦਲਦੇ ਆ, ਡੇਰਿਆਂ ਵੱਲ ਤਾਂ ਭੱਜਦੇ ਆ, ਕਿਉਂਕਿ ਆਪਾਂ ਬਾਂਹ ਫੜਨੋਂ ਹਟ ਗਏ ਬਈ। ਸੋ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਇਹੋ ਜਿਹਾ ਵਿਤਕਰਾ ਖੜਾ ਕਰਦੇ ਆ, ਗੁਰੂ ਘਰਾਂ ਦੇ ਵਿੱਚ ਹੋਵੇ ਚਾਹੇ ਸਿਵਿਆਂ ਤੇ ਹੋਵੇ, ਉਹਨਾਂ ਬੰਦਿਆਂ ਦਾ ਪਿੰਡਾਂ ਦੇ ਵਿੱਚ ਉਹਨਾਂ ਚੌਧਰੀਆਂ ਦਾ ਬਾਈਕਾਟ ਕਰੋ। ਸਿੱਖੀ ਇਹ ਨਹੀਂ ਕਹਿੰਦੀ ਕਿ ਜਾਤਾਂ ਦੇ ਨਾਂ ਤੇ ਗੁਰਦੁਆਰੇ ਬਣਾ ਲਓ, ਜਾਤਾਂ ਦੇ ਨਾਂ ਤੇ ਸਿਵੇ ਬਣਾ ਲਓ। ਊਚ ਨੀਚ ਨਹੀਂ ਹੈ ਸਿੱਖੀ 'ਚ। ਸੋ ਬਰਾਬਰਤਾ ਦੀ ਗੱਲ ਆ, ਸਾਂਝੀਵਾਲਤਾ ਦੀ ਗੱਲ ਆ। ਇਸ ਕਰਕੇ ਤੁਹਾਨੂੰ ਅਪੀਲ ਕਰਦੇ ਆ ਕਿ ਸਾਰੀਆਂ ਗੱਲਾਂ ਖਿਆਲ ਕਰੋ। ਸਮਾਂ ਬਹੁਤ ਜ਼ਿਆਦਾ ਮਾੜਾ ਆਉਣਾ, ਬਹੁਤ ਜ਼ਿਆਦਾ। ਨਾ ਤੁਹਾਡੀਆਂ ਜ਼ਮੀਨਾਂ ਜਮੂਨਾਂ ਭੁੱਲ ਜਾਓ, ਇੱਥੇ ਵੱਜਣਗੀਆਂ।
ਵਿਸ਼ਵਦੀਪ ਬੋਲਣਾ ਚਾਹੁੰਦਾ? ਨਹੀਂ ਨਹੀਂ, ਲਾ ਯਾਰ ਚਾਰ ਮਿੰਟ। ਇਹ ਹਜੇ ਹੋਰ ਗੱਲ ਦੀ ਮੇਰੀ ਕਿੱਤੇ ਆ ਗਈ। ਇਹਨੂੰ ਕਹਿੰਦੇ ਬੜੀਆਂ ਥਾਪੀਆਂ ਮਾਰਦਾ। ਉਹਦੇ ਉਨੱਤੀ ਨੂੰ ਆਪਣੇ ਇੱਥੇ ਇਕੱਠ ਚ ਆਇਆ ਸੀਗਾ ਇਹ ਕੋਟ ਦਿੰਨੇ। ਅੱਜ ਚਾਰ ਨਹੀਂ ਮਾਰਨੀਆਂ, ਅੱਜ ਦਸ ਗ੍ਰਾਮ ਥਾਪੀਆਂ ਇਕੱਠੀਆਂ ਮਾਰ, ਠੀਕ ਹੈ? ਆ ਸਾਰਾ ਪੰਜਾਬ ਤੇਰੇ ਨਾਲ ਆ ਯਾਰ। ਹਾਂ, ਇਹ ਆਵਾਜ਼ ਨਹੀਂ ਦੱਬਣੀ ਇਹਨਾਂ ਨੂੰ। ਇਹਨਾਂ ਨੂੰ ਸੁਨੇਹਾ ਉਹ ਦਿੱਲੀ ਬੈਠਿਆਂ ਨੂੰ, ਚੰਡੀਗੜ੍ਹ ਬੈਠਿਆਂ ਨੂੰ ਜਾਣਾ ਚਾਹੀਦਾ। ਜਿਹੜਾ ਅੱਜ ਮੁੱਖ ਮੰਤਰੀ ਸ਼ਾਇਦ ਪਤਾ ਨਹੀਂ ਕਿੱਥੇ ਗਿਆ ਵਾ। ਉਹ ਮੈਂ ਹੈਰਾਨ ਆ ਇਹ ਬੰਦੇ ਤੇ ਯਾਰ, ਇੱਕ ਵੀ ਗੱਲ ਤੇ ਖੜਿਆ? ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ, ਖੜਾ ਕਿਸੇ ਗੱਲ ਤੇ? ਹੁਣ ਕੱਲ ਪਰਸੋਂ ਝੋਲੇ ਵੰਡਦਾ ਫਿਰਦਾ, ਕੱਲ ਕਿ ਪਰਸੋਂ ਰਾਸ਼ਨ ਵਾਲੇ। ਉਹ ਜਿਹੜਾ ਕਦੇ ਕਹਿੰਦਾ ਹੁੰਦਾ ਸੀ ਵੀ ਰਾਸ਼ਨ ਦੇਣ ਦੀ ਕੀ ਲੋੜ ਆ ਜੀ, ਆਟੇ ਦਾਲਾਂ ਦੇਣ ਦੀ ਕੀ ਲੋੜ ਆ ਜੀ, ਨੌਕਰੀਆਂ ਦਿਓ, ਰੁਜ਼ਗਾਰ ਦੇ ਦਿਓ ਜੀ, ਰਾਸ਼ਨ ਤਾਂ ਆਪੇ ਖਰੀਦ ਲੈਣਗੇ।
ਫੋਟੋਆਂ ਵੀ ਸਾਰਿਆਂ ਨਾਲੋਂ ਵੱਧ ਵੱਡੀ ਕਰਕੇ ਲਾਈ ਵੀ ਆ।
ਫੋਟੋਆਂ ਤਾਂ ਛੋਟੇ ਵੀਰ ਇਹਦਾ ਬੱਸ ਨਹੀਂ ਚੱਲਦਾ, ਝੋਲੇ ਤੇ ਫੋਟੋ ਹੈ। ਉਹ ਕੱਲੇ ਕੱਲੇ ਦਾਣੇ ਤੇ ਕਿਹੜਾ ਨਾ ਫੋਟੋ ਲਾ ਦੇ ਅੰਦਰ ਕਣਕ ਦੇ ਤੇ। ਉਹਦਾ ਗੱਲ ਜਾਂਦੀ ਨਹੀਂ, ਗੱਲ ਬੱਸ ਨਹੀਂ ਚੱਲਦਾ ਨਾ ਕੋਈ।
ਅਸੀਂ ਕੱਲ ਪਰਸੋਂ ਵਿਰਾਸਤ ਖਾਲਸਾ ਗਏ ਸੀ, ਉੱਥੇ ਬਹੁਤ ਵੱਡੇ ਵੱਡੇ ਬੋਰਡ ਕਰਕੇ ਲਾਏ ਹੋਏ ਆ।
ਮੈਂ ਕਹਿੰਦਾ ਇਸ ਪੱਖ ਤੋਂ ਤਾਂ ਸਾਰੋਂ ਪਿੱਛੇ ਛੱਡ ਗਿਆ। ਗੱਲਾਂ ਦਾ ਕੜਾਹ, ਜਿੰਨੇ ਮਰਜ਼ੀ ਗੱਪ ਮਰਵਾਈ ਚੱਲੋ, ਬਣਾ ਬਣਾ ਚੌਰਸੀ ਰੋੜੀ ਜਾਂਦਾ ਹੈ। ਬਿਲਕੁਲ ਸਰਕਸ ਬਣਾਤੀ ਇਹ ਪੰਜਾਬ, ਸਰਕਸ ਦਾ ਅਖਾੜਾ। ਅੱਜ ਕੱਲ ਸਰਕਸ ਹੋ ਰਹੀ ਹੈ ਇੱਥੇ। ਲੱਗਦਾ ਕੋਈ ਗੰਭੀਰਤਾ ਵਾਲੀ ਗੱਲ ਹੋ ਰਹੀ ਹੈ? ਪੰਜਾਬ ਦੇ ਮੁੱਦਿਆਂ ਤੇ ਗੱਲ ਹੋ ਰਹੀ ਹੈ ਯਾਰ, ਬੇਰੁਜ਼ਗਾਰੀ ਤੇ ਗੱਲ ਹੋ ਰਹੀ ਹੈ। ਡਰਾਮੇ ਹੋਈ ਜਾਂਦੇ ਆ, ਡਰਾਮੇ। ਸੋ ਮੈਂ ਬੇਨਤੀ ਕਰਦਾ ਛੋਟੇ ਭਰਾ ਨੂੰ ਵੀ ਉਸੇ ਗੜਕਵੀਂ ਆਵਾਜ਼ ਫੱਟੇ ਚੱਕਦੇ ਅੱਜ, ਸਾਰਾ ਪੰਜਾਬ ਤੇਰੇ ਨਾਲ ਹੈ। ਲੈ ਵੀਰੇ ਆ ਜਾ।
ਪਹਿਲਾਂ ਤਾਂ ਜਿੰਨੇ ਵੀ ਸਾਡੇ ਸੱਜਣ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਆਏ ਆ, ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ।